ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਕੋਈ ਵਿਅਕਤੀ ਸਮਾਜ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਹਿੱਤਾਂ ਦੀ ਗੱਲ ਕਰਦੇ ਤੇ ਜਾਂ ਕੋਈ ਕਿਸੇ ਫੀਲਡ ਦੇ ਵਿੱਚ ਜਾਂ ਕਿਸੇ ਖੇਤਰ ਦੇ ਵਿੱਚ ਉਹਨਾਂ ਨੇ ਕੋਈ ਖਾਸ ਅਚੀਵ ਕੀਤਾ ਹੈ ਜਾਂ ਉਹਨਾਂ ਨੇ ਕੀਤੇ ਕੋਈ ਕਾਰਜਾਂ ਨੂੰ ਜਿਹੜੇ ਲੋਕਾਂ ਦੇ ਵਿੱਚ ਇੱਕ ਮੈਸੇਜ ਕਨਵੇ ਕਰਦੇ ਆ, ਜਿਹੜਾ ਕਿ ਬਹੁਤ ਹੀ ਵਧੀਆ ਔਰ ਲੋਕਾਂ ਦੇ ਹਿੱਤ ਦਾ ਹੁੰਦਾ ਆ। ਇਸੇ ਲੜੀ ਦੇ ਤਹਿਤ ਸਾਡੇ ਨਾਲ ਅੱਜ ਹੋਣੇ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ, ਜਿਹੜੇ ਅਮਰੀਕਾ ਤੋਂ ਨੇ। ਹੁਣੇ ਹੁਣੇ ਅਸੀਂ ਉਹਨਾਂ ਦੇ ਨਾਲ ਗੁਫ਼ਤਗੂ ਕੀਤੀ ਹੈ। ਜੋ ਗੁਫ਼ਤਗੂ ਕੀਤੀ ਹੈ ਅਸੀਂ ਉਹਨਾਂ ਦੇ ਕਾਰਜਾਂ ਸੰਬੰਧੀ ਔਰ ਖਾਸ ਤੌਰ ਤੇ ਜਿਵੇਂ ਪੰਜਾਬ ਦੇ ਵਿੱਚ ਸ਼ਹੀਦਾਂ ਮੁਰੀਦਾਂ ਦੀ ਮੈਂ ਗੱਲ ਕੀਤੀ ਹੈ, ਹਰੀਆਂ ਜੱਪੀਆਂ ਦੀ ਗੱਲ ਕੀਤੀ ਹੈ, ਬਹੁਤ ਸਾਰਾ ਇਤਿਹਾਸ ਇਸ ਵੇਲੇ ਸਾਡੇ ਸਮੇਟਿਆ ਪਿਆ, ਪਰ ਲੋਕ ਬਹੁਤ ਸਾਰੇ ਅਣਜਾਣ ਆ ਸਾਡੇ ਇਤਿਹਾਸ ਤੋਂ। ਕੁਛ ਇੱਕ ਮਫਾਦ ਵਾਲੇ ਲੋਕ ਆਪਣੇ ਮਫਾਦ ਲਈ ਇਤਿਹਾਸ ਨੂੰ ਮਿਥਿਹਾਸ ਬਣਾ ਕੇ ਵੀ ਲੋਕਾਂ ਦੇ ਵਿੱਚ ਦੱਸਦੇ ਆ। ਸੋ ਉਸ ਇਤਿਹਾਸ ਨੂੰ ਬਿਲਕੁਲ ਸੱਚਾਈ ਦੇ ਵਿੱਚ ਕੀ ਇਤਿਹਾਸ ਆ, ਕੀ ਕਿਸ ਤਰ੍ਹਾਂ ਦੀ ਆ, ਉਹਦੀ ਜਾਣਕਾਰੀ ਲਈ ਸਾਰਾਗੜ੍ਹੀ ਫਾਊਂਡੇਸ਼ਨ ਦੇ ਜਿਹੜੇ ਫਾਊਂਡਰ ਨੇ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ, ਜਿਹੜੇ ਅਮਰੀਕਾ ਤੋਂ ਨੇ, ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ ਆਏ ਨੇ ਆਪਣੇ ਇੱਕ ਡੈਲੀਗੇਟ ਦੇ ਨਾਲ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਇਹ ਫਾਊਂਡੇਸ਼ਨ ਹੈ ਕਦੋਂ ਤੋਂ ਹੋਂਦ 'ਚ ਆਈ, ਕਿਸ ਤਰ੍ਹਾਂ ਆਈ ਤੇ ਇਸ ਵੇਲੇ ਇੰਡੀਆ ਦੇ ਵਿੱਚ ਜਿਹੜੀ ਉਹ ਵਿਜ਼ਿਟ ਕਰ ਰਿਹਾ ਹੈ ਉਹਦਾ ਕੀ ਮੋਟਿਵ ਆ। ਸੋ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਪੰਜਾਬ ਦੇ ਵਿੱਚ ਆਏ ਹੋ, ਕਿ ਤੁਹਾਡੇ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਗੱਲ ਅਸੀਂ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਇਸ ਵੇਲੇ ਤੁਸੀਂ ਪੰਜਾਬ ਚੋਂ ਆਏ, ਤੁਹਾਡਾ ਸਭ ਤੋਂ ਬਹੁਤ ਵਧੀਆ ਸਵਾਗਤ ਹੈ ਜੀ। ਤੇ ਨਾਲ ਦੀ ਨਾਲ ਇੱਥੇ ਆਉਣ ਦਾ ਜਿਹੜਾ ਇੱਕ ਵਫਦ ਆਇਆ, ਡੈਲੀਗੇਟ ਤੁਹਾਡੇ ਨਾਲ ਆਇਆ, ਉਹਦਾ ਕੀ ਮਕਸਦ?
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ ਆਪ ਜੀ ਦੇ ਚੈਨਲ ਦਾ ਤੇ ਆਪ ਜੀ ਦੇ ਸੂਝਵਾਨ ਸਰੋਤਿਆਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ, ਸਾਰਾਗੜ੍ਹੀ ਫਾਊਂਡੇਸ਼ਨ ਸੰਸਥਾ ਅੱਜ ਤੋਂ 45 ਸਾਲ ਪਹਿਲੇ ਮੈਂ ਸ਼ੁਰੂ ਕੀਤੀ ਸੀ। ਜੀ। ਤੇ ਇਹਨੂੰ ਰਜਿਸਟਰ ਕਰਾਇਆ ਸੀ 1984, 87 ਦੇ ਵਿੱਚ। ਜੀ। ਤੁਸੀਂ ਚੇਂਜ ਕਰ ਲਓ।
ਕੋਈ ਗੱਲ ਨਹੀਂ, 1987, ਪਲੀਜ਼ ਜੀ। ਜੀ।
ਤੇ ਉਸ ਤੋਂ ਬਾਅਦ ਇਸ ਦਾ ਪ੍ਰਚਾਰ ਕਰਨ ਲਈ, ਕਿਉਂਕਿ ਇਹ ਸਾਰਾਗੜ੍ਹੀ ਵਰਲਡ ਫੇਮਸ ਬੈਟਲ ਹੈਗੀ ਆ, ਅਨਪੈਰਲਲ ਬੈਟਲ, ਅਸਾਮੀ ਜੰਗ ਜਿਹਨੂੰ ਕਿਹਾ ਜਾਂਦਾ। ਜੀ। ਤੇ ਦੁਨੀਆ ਦੀਆਂ ਅੱਠ ਫੇਮਸ ਅਦੁੱਤੀ ਜਿਹੜੀ ਬੈਟਲਸ ਵਰਲਡ ਵਾਈਡ ਹੋਈਆਂ, ਉਹਨਾਂ ਦੇ ਵਿੱਚ ਇਹਦਾ ਸਥਾਨ ਇਹਨੂੰ ਪ੍ਰਾਪਤ ਹੈ। ਜੀ। ਇਹਦੀ ਖਾਸੀਅਤ ਇਹ ਸੀ ਵੀ ਇਹ ਇੱਕੋ ਇੱਕ ਬੈਟਲ ਆ ਦੁਨੀਆ ਦੀ ਜਿਸ ਦੇ ਵਿੱਚ ਪੂਰੀ ਦੀ ਪੂਰੀ ਜਿਹੜੀ ਗਰੁੱਪ ਸੀ 21 ਸਿੱਖਾਂ ਨੂੰ, ਜੀ, Indian Order of Merit Award ਮਿਲਿਆ ਸੀ, ਜੀ। ਆਨਰ ਕੀਤਾ ਗਿਆ ਸੀ। ਜਦ ਕਿ ਆਮ ਬੈਟਲਸ ਇੱਕ ਜਾਂ ਦੋ ਜਣਿਆਂ ਨੂੰ ਸਿਰਫ ਮਿਲਦਾ, ਪਰ ਇਹ ਇੱਕੋ ਇੱਕ ਬੈਟਲ ਆ ਜਿਸ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ। ਇਸ ਦੇ ਵਿੱਚ ਅਸੀਂ ਅੱਗੇ ਚੱਲਦੇ ਹਾਂ ਜੀ। ਅੱਜ ਤੋਂ 128 ਸਾਲ ਪਹਿਲੇ 12 ਸਤੰਬਰ ਵਾਲਾ ਦਿਨ ਸੀ 1897 ਦਾ। ਜੀ। ਐਤਵਾਰ ਵਾਲੇ ਦਿਨ 25,000 ਦੇ ਕਰੀਬ ਔਰਕਜ਼ਈ ਤੇ ਅਫਰੀਦੀ ਟ੍ਰਾਈਬਲਸ ਨੇ ਇਸ ਉੱਪਰ ਹਮਲਾ ਕੀਤਾ। ਇਹਦੀ ਲੋਕੇਸ਼ਨ ਸਮਾਨਾ ਰੇਂਜ ਹੈਗੀ ਹੈ, ਸਮਾਨਾ ਰਿਜ ਵੀ ਕਹਿੰਦੇ, 8 ਮੀਲ ਲੰਬੀ ਹੈਗੀ ਆ। ਜੀ। ਅਫਗਾਨਿਸਤਾਨ, ਮੌਜੂਦਾ ਤੌਰ ਤੇ ਅਫਗਾਨਿਸਤਾਨ ਤੇ ਪਾਕਿਸਤਾਨ ਦਾ ਬਿਲਕੁਲ ਬਾਰਡਰ ਹੈਗਾ। ਜੀ। ਇਹ ਪਹਾੜੀ। ਇਸ ਜਗ੍ਹਾ ਤੇ ਬੈਟਲ ਹੋਈ ਸੀ ਤੇ 25,000 ਦੇ ਵਿੱਚੋਂ 8000 ਦਾ ਇੱਕ ਗਰੁੱਪ ਜਿਹੜਾ ਸੀ ਉਹ ਗੁਲਿਸਤਾਨ ਤੇ ਸਾਰਾਗੜ੍ਹੀ ਦੇ ਵਿੱਚ ਸੀ ਤੇ ਦੂਸਰੇ ਪਾਸੇ 7000 ਦਾ ਗਰੁੱਪ ਲੌਖੜ ਤੇ ਉਸ ਦੇ ਵਿਚਕਾਰ ਹੀ 10,000 ਦੇ ਕਰੀਬ ਨੇ ਇਸ ਦੇ ਉੱਪਰ ਹਮਲਾ ਕੀਤਾ।
ਜੀ। ਡਾਕਟਰ ਸਾਹਿਬ, ਅਸੀਂ ਜਿਵੇਂ ਗੱਲ ਕਰਦੇ ਸੀਗੇ ਇਸ ਸਾਰਾਗੜ੍ਹੀ ਦੀ ਲੈ ਕੇ, ਜਿਹੜੀ ਫਾਊਂਡੇਸ਼ਨ ਤੁਸੀਂ ਬਣਾਈ ਹੈ, ਇਸ ਫਾਊਂਡੇਸ਼ਨ ਲੈ ਕੇ ਤੁਸੀਂ ਇੰਡੀਆ ਦੇ ਵਿੱਚ ਤੁਸੀਂ ਵਿਜ਼ਿਟ ਕਰ ਰਹੇ ਹੋ, ਇਸ ਵਿਜ਼ਿਟ ਦਾ ਮੁੱਖ ਮੋਟਿਵ, ਜਿਵੇਂ ਤੁਸੀਂ ਸਾਰਾਗੜ੍ਹੀ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਜਿਹੜੀਆਂ ਬੈਟਲਸ ਹੋਈਆਂ, ਅੱਠ ਬੈਟਲਸ ਹੋਈਆਂ, ਉਹਨਾਂ ਵਿੱਚ ਸਭ ਤੋਂ ਅਹਿਮ ਸਥਾਨ ਇਸ ਸਾਰਾਗੜ੍ਹੀ ਦਾ ਵੀ ਹੈ। ਤੇ ਇਹ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਇਸ ਇੰਡੀਆ ਦੇ ਵਿੱਚ ਆਉਣ ਦੇ ਨਾਲ ਜਿਵੇਂ ਮੈਂ ਤੁਹਾਡੇ ਨਾਲ ਇਸ ਗੁਫ਼ਤਗੂ ਤੋਂ ਪਹਿਲਾਂ ਗੱਲ ਹੋਈ ਸੀ ਤੁਹਾਡੀ ਵੀ ਤੁਹਾਡੇ ਨਾਲ ਪੰਜ ਦੇਸ਼ਾਂ ਦੀ ਜਿਹੜੀ ਆਰਮੀ ਤੁਹਾਡੀ ਕੋਲੈਬੋਰੇਸ਼ਨ ਨਾਲ ਚੱਲਦੀ ਹੈ, ਉਹਦੇ ਵਿੱਚ ਤੁਸੀਂ ਇੱਕ ਖਾਸ ਯੋਗਤਾ ਰੱਖਦੇ ਹੋ, ਅਹਿਮ ਯੋਗਤਾ ਰੱਖਦੇ ਹੋ, ਉਹ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ?
ਹਾਂਜੀ, ਸਾਰਾਗੜ੍ਹੀ ਦਾ ਜੀ 21 ਸਿੱਖਾਂ ਨੇ ਮੇਰੀ ਸਮਝੋ ਇਹ ਡਿਊਟੀ ਲਾਈ, ਲਗਾਤਾਰ ਕੰਮ ਕੀਤਾ। ਸਭ ਤੋਂ ਪਹਿਲਾਂ ਕੰਮ ਕੀਤਾ ਸੀ 100 ਸਾਲਾ ਜਦੋਂ ਇਹਦਾ ਆਇਆ ਸੀ 1997 ਦੇ ਵਿੱਚ, ਔਰ ਤੋਂ ਪਹਿਲੇ 95 ਤੋਂ ਸ਼ੁਰੂ ਕਰਕੇ ਸਾਰੇ ਦੇ ਸਾਰੇ ਪਰਿਵਾਰ ਲੱਭੇ, 21 ਸ਼ਹੀਦ ਪਰਿਵਾਰ ਪੰਜਾਬ ਚੋਂ ਲੱਭੇ।
ਜੀ।
ਉਸ ਤੋਂ ਬਾਅਦ ਇਹਨਾਂ ਦਾ ਅਸੀਂ 100 ਸਾਲਾ ਸ਼ਤਾਬਦੀ ਅੰਮ੍ਰਿਤਸਰ 'ਚ ਮਨਾਈ।
ਜੀ।
ਉਦੋਂ ਮਹਾਰਾਣੀ ਕੁਈਨ ਵਿਕਟੋਰੀਆ ਆਈ ਸੀ, ਕੁਈਨ ਵੀ ਆਈ ਸੀ ਐਲਿਜ਼ਾਬੇਥ।
ਜੀ।
ਫਿਰ ਇਹਦਾ ਪ੍ਰਚਾਰ ਕਰਨ ਲਈ ਵਿਦੇਸ਼ਾਂ ਵਿੱਚ ਅਸੀਂ ਕਾਰਜ ਸ਼ੁਰੂ ਕੀਤੇ। 97 ਵਿੱਚ ਮੈਂ ਅਮਰੀਕਾ ਚਲਾ ਗਿਆ ਸੀ, ਉੱਥੇ ਕਾਰਜ ਕਰਦੇ ਰਹੇ। ਫਿਰ 2011 ਦੇ ਵਿੱਚ ਮੌਕਾ ਮਿਲਿਆ ਇੰਗਲੈਂਡ ਜਾਣ ਦਾ। ਉਹਦਾ ਰੀਜ਼ਨ ਸੀ ਬ੍ਰਿਟਿਸ਼, ਇਹ ਜਿਹੜੀ 36 ਸਿੱਖ ਰੈਜੀਮੈਂਟ ਸੀ ਉਸ ਸਮੇਂ, ਉਸ ਦਾ CO, commanding officer Lieutenant Colonel John Hartle ਨੇ 17 ਮਹੀਨਿਆਂ ਦੀ ਟ੍ਰੇਨਿੰਗ ਲਈ ਸੀ ਰਾਇਲ ਮਿਲਟਰੀ ਅਕੈਡਮੀ ਸੈਂਡਹਰਸਟ ਤੋਂ।
ਜੀ। ਜੀ।
ਤੇ ਉਸ ਜਗ੍ਹਾ ਤੇ ਮੈਂ ਵਿਜ਼ਿਟ ਕੀਤੀ, ਉੱਥੇ ਸਾਡੀ ਮੁਲਾਕਾਤ ਅੱਜ ਦੇ ਮੌਜੂਦਾ ਮੇਜਰ ਜਨਰਲ ਜੌਨ ਕੈਂਡਲ ਜੀ ਨਾਲ ਹੋਈ ਤੇ ਉਹਨਾਂ ਦੀ ਬਦੌਲਤ ਅਸੀਂ ਇਹ ਕੋਲੈਬੋਰੇਸ਼ਨ ਬਣਾ ਕੇ ਲਗਾਤਾਰ ਪਿਛਲੇ 11 ਸਾਲ ਤੋਂ ਇਸ ਦਾ ਵਰਲਡ ਵਾਈਡ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਇਹਨਾਂ ਦੇ ਨਾਲ ਜੁੜਨ ਕਰਕੇ ਇਸ ਦਾ ਜ਼ਿਆਦਾ ਪ੍ਰਚਾਰ ਹੋ ਗਿਆ, ਕਿਉਂਕਿ ਆਫੀਸ਼ੀਅਲੀ ਇਹ ਸਾਰੇ ਨਾਲ ਆਉਂਦੇ ਸੀ।
ਸਰ, ਤੁਸੀਂ ਬਹੁਤ ਵਧੀਆ ਤਫਸੀਲ ਨਾਲ ਦੱਸਿਆ। ਜਿਹੜੀ ਤੁਸੀਂ ਬਹੁਤ ਵਧੀਆ ਤਫਸੀਲ ਨਾਲ ਦੱਸਣ ਆਏ ਹੋ ਜੀ, ਬਹੁਤ ਵਧੀਆ। ਅਸੀਂ ਇਹ ਜਿਹੜੇ ਇਸ ਗੱਲਬਾਤ ਨੂੰ ਲੈ ਕੇ ਸਾਰਾਗੜ੍ਹੀ ਦੀ ਨੂੰ ਗੱਲ ਕਰਦੇ ਹਾਂ। ਵੈਸੇ ਅਸੀਂ ਕੁਝ ਗੱਲ ਕਰੀਏ ਵੀ ਜਿਸ ਮੁਕਾਮ ਤੇ, ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਉੱਥੇ ਕਿਤੇ ਨਾ ਕਿਤੇ ਕੁਝ ਨਾ ਕੁਝ ਡਿਸਟਰਬੈਂਸ ਹੋ ਰਹੀ ਹੈ, ਪਰ ਅਸੀਂ ਪ੍ਰਯਾਸ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ ਉਸ ਚੀਜ਼ ਦੀ, ਸਰੋਤਿਆਂ ਤੱਕ ਦੱਸ ਸਕੀਏ ਕੋਈ ਨਾ ਕੋਈ ਡਿਸਟਰਬੈਂਸ ਕਿਉਂ ਹੋ ਰਹੀ ਹੈ।
ਇਸ ਨੂੰ ਫੈਲਾਉਣ ਦਾ ਜਿਹੜੇ ਅੱਗੇ ਰੀਜ਼ਨ ਮੈਂ ਦੱਸਣ ਲੱਗਾ, ਇੱਕ ਤੇ ਇਹਨਾਂ ਦੇ ਮੋਨੂਮੈਂਟਸ ਇਹੀ ਬਣਾਏ ਗਏ।
ਜੀ।
ਦੂਸਰਾ ਇਹ ਸੀ ਕੇਸਰੀ ਫਿਲਮ ਅਕਸ਼ੇ ਕੁਮਾਰ ਦੀ ਮੇਰੀ ਬੁੱਕ ਤੇ ਬੇਸਡ ਆ, ਉਸ ਨਾਲ ਇਹਦਾ ਜ਼ਿਆਦਾ ਪ੍ਰਚਾਰ ਹੋ ਗਿਆ। ਇਹ ਦੁਨੀਆ ਦੇ ਕੋਨੇ-ਕੋਨੇ ਤੱਕ ਚਲੇ ਗਈ, ਕਿਉਂਕਿ ਹਿੰਦੀ ਫਿਲਮ ਮਾਧਿਅਮ ਹਰ ਕੋਈ ਵੇਖਦਾ ਹੈ।
ਉਹ ਡਾਕਟਰ ਸਾਹਿਬ, ਬੁੱਕ ਤੁਸੀਂ ਲਿਖੀ ਸੀ?
ਹਾਂਜੀ, ਮੈਂ 16 ਕਿਤਾਬਾਂ ਲਿਖ ਚੁੱਕਾ ਜੀ, ਹਿਸਟੋਰੀਅਨ ਹੈਗਾ ਮੈਂ।
ਓਕੇ।
ਤੇ ਸਾਰਾਗੜ੍ਹੀ ਦੀ ਸਭ ਤੋਂ ਪਹਿਲੀ ਮੇਰੀ ਬੁੱਕ ਲਿਖੀ ਗਈ ਸੀ 1982 ਦੇ ਵਿੱਚ। ਹੌਲੀ ਹੌਲੀ ਇਹਨੂੰ ਅਸੀਂ ਵਧਾਉਂਦੇ ਰਹੇ, ਕਾਫੀ ਟੇਬਲ ਬੁੱਕ ਵੀ ਆਈ ਔਰ ਇਸ 8-10 ਐਡੀਸ਼ਨਸ ਆ ਚੁੱਕੇ।
ਸਰ, ਕਿਹੜੀ ਕਿਹੜੀ ਭਾਸ਼ਾ 'ਚ ਤੁਸੀਂ ਬੁੱਕਸ ਲਿਖੀਆਂ?
ਸਾਰਾਗੜ੍ਹੀ ਦੀਆਂ ਬੁੱਕਸ ਮੈਂ ਚਾਰ ਪੰਜ ਭਾਸ਼ਾਵਾਂ 'ਚ ਲਿਖੀਆਂ, ਹਿੰਦੀ, ਪੰਜਾਬੀ, ਇੰਗਲਿਸ਼, ਉਰਦੂ, ਪਸ਼ਤੋ, ਸਾਰੀਆਂ 'ਚ ਲਿਖੀ ਵੀ ਇਹਦਾ ਪ੍ਰਚਾਰ ਦੂਰ ਤੱਕ ਹੋ ਸਕੇ, ਸਿਰਫ ਸਾਰਾਗੜ੍ਹੀ ਟੌਪਿਕ ਦੀਆਂ। ਤੇ ਫਿਲਮ ਬਣਨ ਤੋਂ ਬਾਅਦ ਵੀ ਇਸ ਦਾ ਕਾਫੀ ਪ੍ਰਚਾਰ ਹੋਇਆ। ਫਿਰ ਮਾਈਂਡ ਦੇ ਵਿੱਚ ਇੱਕ ਸਿੱਖਾਂ ਨੇ ਵਿਚਾਰ ਦਿੱਤਾ, ਓਰੀਜਨਲ ਬੈਟਲਫੀਲਡ ਨੂੰ ਸੰਭਾਲਣਾ, ਜੀ। ਜਿਸ ਜਗ੍ਹਾ ਤੇ ਲੜਾਈ ਹੋਈ ਸੀ।
ਜੀ।
ਫਿਰ ਅਸੀਂ ਸਮਾਣਾ ਰੇਂਜ ਤੇ ਗਿਆ, ਉੱਥੇ ਪਹਿਲੀ ਵਾਰੀ 8 ਜੁਲਾਈ 2019 ਨੂੰ ਅਰਦਾਸ ਕਰਕੇ ਨਿਸ਼ਾਨ ਸਾਹਿਬ ਝੁਲਾਇਆ।
ਜੀ।
ਉੱਥੋਂ ਦੇ ਲੋਕਲ ਜਿਹੜੇ ਪਬਲਿਕ ਸੀ, ਉਹਨਾਂ ਨੇ ਸੰਪਰਕ ਕਰਕੇ 90 ਬਾਈ 47 ਫੁੱਟ ਜਗ੍ਹਾ ਲੈ ਕੇ ਓਰੀਜਨਲ ਬੈਟਲਫੀਲਡ ਦੇ ਉੱਪਰ ਅਸੀਂ ਇੱਕ ਸਾਰਾਗੜ੍ਹੀ ਦੀ ਪਾਰਕ ਬਣਾਈ ਹੈ।
ਉੱਥੇ ਉਹ ਜਿਹੜਾ ਮੋਨੂਮੈਂਟ ਬਣਿਆ ਸੀ 1901 ਦਾ, ਔਰ ਇਹ ਤਿੰਨ ਪਲੇਟਾਂ ਟੁੱਟ ਗਈਆਂ ਸੀ। 21 ਸਿੱਖਾਂ ਦੇ ਦੁਬਾਰਾ ਨਾਮ ਲਿਖਾਏ ਗਏ। ਚੌਥੀ ਸਾਈਡ ਤੇ ਸਾਡੀ ਪਲੇਟ ਲੱਗੀ ਸੰਸਥਾ ਦੀ, "This site maintained by Saragarhi Foundation" ਤੇ ਦਾਸ ਦਾ ਨਾਮ ਲਿਖਿਆ। ਇਹ ਉੱਪਰ ਪਹਾੜੀ ਹੈ, 43 ਕਿਲੋਮੀਟਰ ਥੱਲੇ ਮੈਦਾਨੀ ਏਰੀਆ ਹੰਗੂ ਹੈਗਾ। ਇਹ ਸਾਰਾ ਔਰਕਜ਼ਈ ਏਰੀਆ, ਟ੍ਰਾਈਬਲ ਏਰੀਆ। ਉਸ ਜਗ੍ਹਾ ਤੇ ਇੱਕ ਪ੍ਰੇਮ ਨਗਰ ਹੈਗਾ। ਉੱਥੇ ਹਿੰਦੂ, ਸਿੱਖ ਤੇ ਕ੍ਰਿਸਚੀਅਨ ਕਮਿਊਨਿਟੀ ਰਹਿੰਦੀ ਹੈ। ਇੱਕ ਮੰਦਿਰ ਹੈਗਾ ਸੀ ਪਹਿਲੇ, ਇੱਕ ਚਰਚ ਹੈਗਾ ਸੀ, ਇੱਕ ਪਲਾਟ ਖਾਲੀ ਸੀ ਗੁਰਦੁਆਰੇ ਵਾਸਤੇ। ਫਿਰ ਉਹਨਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਇਸ ਜਗ੍ਹਾ ਤੇ ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ ਬਣਾਇਆ ਜਾਏ, ਜੋ ਕਿ ਪਿਛਲੇ 3 ਸਾਲ ਤੋਂ ਬਣ ਚੁੱਕਾ ਹੈ ਤੇ ਉਹ ਚਾਲੂ ਹਾਲਤ ਵਿੱਚ ਹੈਗਾ। ਇਹ ਸਾਰਾਗੜ੍ਹੀ ਫਾਊਂਡੇਸ਼ਨ ਦੇ ਕਾਰਜ ਹਨ। ਇਸ ਤੋਂ ਬਿਨਾਂ ਜਿਹੜੇ ਇੱਥੇ ਸ਼ਹੀਦ ਪਰਿਵਾਰ ਸੀ, ਪਲੱਸ ਇੱਥੇ ਇੰਡੀਅਨ ਆਰਮੀ ਦੇ ਜਨਰਲ, ਉਹ ਚਾਹੁੰਦੇ ਸੀ ਵੀ ਓਰੀਜਨਲ ਬੈਟਲਫੀਲਡ ਤੇ ਜਾਇਆ ਜਾਏ, ਪਰ ਉੱਥੇ ਦਾ ਵੀਜ਼ਾ ਨਹੀਂ ਮਿਲਦਾ। ਉਸ ਨੂੰ ਮਾਈਂਡ 'ਚ ਰੱਖਦੇ ਹੋਏ ਅੰਮ੍ਰਿਤਸਰ ਗੋਲਡਨ ਗੇਟ ਜਿਹੜਾ ਜੀਟੀ ਰੋਡ ਦੇ ਉੱਪਰ ਹੈਗਾ।
ਬਿਲਕੁਲ ਜੀ, ਬਿਲਕੁਲ, ਐਂਟਰੀ ਤੇ।
ਗੋਲਡਨ ਗੇਟ ਦੇ ਥੱਲੇ ਜਿਹੜੀ ਪੁਲਿਸ ਦੀ ਚੌਂਕੀ ਐਂਟਰ ਕਰਦੇ, ਉੱਥੇ 120 ਫੁੱਟ ਬਾਈ 47 ਫੁੱਟ ਦੇ ਕਰੀਬ ਜਿਹੜੀ ਫੁੱਟਪਾਥ ਆ, ਉੱਥੇ ਮੈਂ ਤਿੰਨ ਮੋਨੂਮੈਂਟ ਬਣਾਏ ਹਨ। ਜੀ। ਇੱਕ ਉਹ ਪਿਰਾਮਿਡ ਵਾਲੀ ਜਿੱਥੇ ਸੰਸਕਾਰ ਕੀਤਾ ਗਿਆ ਓਰੀਜਨਲ ਬੈਟਲਫੀਲਡ ਤੇ, 1970 'ਚ ਢੱਠ ਗਈ ਹੈ। ਜੀ। ਉਹਦੀ ਰੈਪਲੀਕਾ ਇੱਥੇ ਅਸੀਂ ਬਣਾਈ ਹੈ। ਉਸ ਦੇ ਉੱਪਰ ਜਿਹੜੀ ਪਲੇਟ ਲੱਗੀ ਹੋਈ ਹੈ, ਉਸ ਦੇ ਉੱਪਰ ਜਿਹੜੀ ਵਰਡਿੰਗ ਆ, ਉਹ ਅਸੀਂ ਬ੍ਰਿਟਿਸ਼ ਆਰਮੀ ਤੋਂ ਉੱਥੋਂ ਲਈ ਸੀ। ਉਹਦੀ ਵਰਡਿੰਗ ਕਿਤੇ ਨਹੀਂ ਮਿਲਦੀ ਜੋ ਉਸ ਸਮੇਂ ਲਿਖਿਆ ਗਿਆ ਸੀ। ਤੇ ਦੂਸਰੀ ਅਸੀਂ 21 ਸਿੱਖਾਂ ਦੇ ਸਟੈਚੂ ਲਾਏ ਹਨ। ਤੀਸਰਾ 1901 ਦਾ ਜਿਹੜਾ ਮੀਨਾਰ ਬਣਿਆ, ਉਸ ਦੀ ਵੀ ਇੱਥੇ ਰੈਪਲੀਕਾ ਬਣਾਈ ਹੈ ਤਾਂ ਜੋ ਲੋਕਲ ਪਬਲਿਕ ਉਸ ਨੂੰ ਵੇਖ ਸਕੇ।
ਡਾਕਟਰ ਗੁਰਿੰਦਰਪਾਲ ਜੋਸਨ ਸਾਹਿਬ, ਜਿਵੇਂ ਤੁਸੀਂ ਬਹੁਤ ਗੁਫ਼ਤਗੂ ਨੂੰ ਬਹੁਤ ਡੀਪਲੀ ਗਹਿਰਾਈ ਤੱਕ ਲੈ ਕੇ ਜਾਏ ਹੋ, ਮੈਂ ਸਮਝਦਾ ਵੀ ਸਾਡੇ ਦਰਸ਼ਕਾਂ ਨੂੰ ਕਾਫੀ ਜਾਣਕਾਰੀ ਮਿਲੂਗੀ। ਜਿਵੇਂ ਤੁਸੀਂ ਇਹ ਗੱਲਬਾਤ ਕੀਤੀ ਹੈ, ਜੇ ਉਸ 16 ਬੁੱਕਸ ਲਿਖੀਆਂ, ਵੱਖ-ਵੱਖ ਭਾਸ਼ਾਵਾਂ 'ਚ ਲਿਖੀਆਂ ਔਰ ਵੱਖਰੇ ਵੱਖਰੇ ਕੰਟੈਂਟ ਨੂੰ ਲੈ ਕੇ ਲਿਖੀਆਂ, ਕੀ ਤੁਸੀਂ ਸੰਤੁਸ਼ਟ ਹੋ ਜੋ ਤੁਸੀਂ ਸਿੱਖ ਕੌਮ ਲਈ ਕਰ ਰਹੇ ਹੋ ਹੁਣ ਤੱਕ?
ਹਾਂਜੀ, ਮੈਂ ਪੂਰਾ ਸੰਤੁਸ਼ਟ ਹਾਂ ਤੇ ਸਾਰਿਆਂ ਨੂੰ ਚਾਹੀਦਾ ਕੋਈ ਕਾਰਜ ਕਰੋ, ਕਿਉਂਕਿ ਲਾਈਫ ਬੜੀ ਛੋਟੀ ਜਿਹੀ ਹੈਗੀ ਹੈ। ਜੀ। ਕਿਸੇ ਚੰਗੇ ਪ੍ਰੋਜੈਕਟ ਨੂੰ ਲੈ ਕੇ ਉਹਦੇ ਤੇ ਕਰਨਾ ਚਾਹੀਦਾ। ਜਿਸ ਤਰ੍ਹਾਂ ਭਾਈ ਮਰਦਾਨਾ ਜੀ ਦੇ ਪਰਿਵਾਰ ਦਾ ਪ੍ਰੋਜੈਕਟ ਮੈਂ 2017 ਸ਼ੁਰੂ ਕੀਤਾ ਸੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਦੇਖਭਾਲ, ਨਨਕਾਣਾ ਸਾਹਿਬ ਕੀਰਤਨ ਦਰਬਾਰ ਕਰਾਉਣੇ, ਉਹ ਸਾਰਾ ਕਰ ਰਹੇ ਹਾਂ ਅਸੀਂ ਲਗਾਤਾਰ। ਤੇ ਉਹਨਾਂ ਨੂੰ ਆਪਣੀ ਸੰਸਥਾ ਇੱਕ ਬਣਾ ਕੇ ਮੈਂ ਪ੍ਰੈਜ਼ੀਡੈਂਟ ਬਣਾਇਆ ਹੋਇਆ ਤੇ ਉਹ ਪੂਰੀ ਦੁਨੀਆ 'ਚ ਰਿਕੋਗਨਾਈਜ਼ ਹੋ ਚੁੱਕੇ ਹਨ। ਇਸੇ ਤਰ੍ਹਾਂ ਭਾਈ ਚਾਂਦ ਜੀ ਹੋਏ ਹੈ, ਜਿਨ੍ਹਾਂ ਨੇ 27 ਸਾਲ ਦਰਬਾਰ ਸਾਹਿਬ ਕੀਰਤਨ ਕੀਤਾ ਹੈ। ਉਹ ਇੱਕੋ ਇੱਕ ਐਸੇ ਮੁਸਲਮਾਨ ਰਾਗੀ ਸਨ ਜਿਨ੍ਹਾਂ ਨੂੰ ਫੋਲੋ ਕਰਕੇ ਦੁਨੀਆ ਤੇ ਸਾਰੇ ਸਿੱਖ ਰਾਗੀ ਕੀਰਤਨ ਕਰਦੇ ਹਨ, ਕਿਉਂਕਿ ਪਰਮਾਨਾਂ ਦੇ ਉੱਤੇ ਅਖੰਡ ਕੀਰਤਨ ਸ਼ੁਰੂ ਕਰਨ ਵਾਲੇ ਉਹ ਸੀ। ਗਿਆਨੀ ਮਸਕੀਨ ਜੀ ਨੇ ਆਪਣੀ ਕਥਾ 'ਚ ਕਿਹਾ ਵੀ ਦੁਨੀਆ ਦੇ ਵਿੱਚ ਇਹ ਪਰਮਾਨਾਂ ਤੇ ਕੀਰਤਨ ਕਰਨ ਦੀ ਪ੍ਰਥਾ ਭਾਈ ਚਾਂਦ ਜੀ ਨੇ ਸ਼ੁਰੂ ਕੀਤੀ ਸੀ 500 ਪਰਮਾਨਾਂ ਦੇ ਨਾਲ। ਸਾਡੇ ਪ੍ਰੋਫੈਸਰ ਦਰਸ਼ਨ ਸਿੰਘ ਲਾ ਲਓ, ਜਿੰਨੇ ਵੀ ਵੱਡੇ ਵੱਡੇ ਹੋਏ ਸਿੱਖ, ਉਹਨਾਂ ਨੂੰ ਫੋਲੋ ਕਰਦੇ ਹਨ। ਉਹਨਾਂ ਦਾ ਪਰਿਵਾਰ ਵੀ ਅਸੀਂ ਲਾਹੌਰ 'ਚ ਲੱਭਿਆ ਹੋਇਆ ਤੇ ਉਹਨਾਂ ਦੀ ਵੀ ਅਸੀਂ ਦੇਖਭਾਲ ਕਰਦੇ
ਹਾਂ। ਡਾਕਟਰ ਸਾਹਿਬ, ਆਪਾਂ ਆਪਣੀ ਇਸ ਗੁਫ਼ਤਗੂ ਨੂੰ ਥੋੜ੍ਹਾ ਕਲੋਜ਼ ਕਰਦੇ ਹੋਏ ਇਹਨੂੰ ਤਾਂ ਆਪਾਂ ਗੱਲ ਕਰੀਏ ਵੀ ਜਿਵੇਂ ਅੱਜ ਦਾ ਤੁਸੀਂ ਇੱਥੇ ਆਏ ਹੋ, ਇੰਗਲੈਂਡ ਆਰਮੀ ਦੇ ਪ੍ਰਤੀਨਿਧ ਤੁਹਾਡੇ ਨਾਲ ਨੇ, ਵੱਖ-ਵੱਖ ਅਧਿਕਾਰੀ ਤੁਹਾਡੇ ਨਾਲ ਨੇ ਤੇ ਤੁਸੀਂ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਗਏ ਹੋ ਤੇ ਤੁਹਾਡਾ ਵਧੀਆ ਤੁਹਾਨੂੰ ਰਿਸਪਾਂਸ ਕਿਸ ਤਰ੍ਹਾਂ ਦਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਤੁਸੀਂ ਫਾਊਂਡਰ, ਕਿਸ ਤਰ੍ਹਾਂ ਦਾ ਰਿਸਪਾਂਸ ਤੁਹਾਨੂੰ ਮਿਲਿਆ ਪੰਜਾਬ ਦੇ ਲੋਕਾਂ ਦਾ?
ਬਹੁਤ ਵਧੀਆ ਜੀ, ਇਹ ਆਰਮੀ ਆਫੀਸਰਸ ਵੀ ਸਾਡੇ ਨਾਲ ਬੈਠੇ ਹਨ।
ਜੀ, ਬਿਲਕੁਲ।
ਤੇ ਸਾਰਿਆਂ ਨੂੰ ਬੜਾ ਚੰਗਾ ਲੱਗ ਰਿਹਾ ਆਪਣੀਆਂ ਰੂਟਸ ਦੇ ਨਾਲ ਜੁੜ ਕੇ। ਇਹ ਪਹਿਲਾ ਡੈਲੀਗੇਸ਼ਨ ਹੈਗਾ ਜਿਸ ਵਿੱਚ ਸਿੱਖ ਵੀ ਹਨ, ਹਿੰਦੂ ਵੀ ਹਨ, ਕ੍ਰਿਸਚੀਅਨ ਵੀ ਹਨ, ਸਾਰੇ ਕਮਿਊਨਿਟੀ ਇਕੱਠੀ ਅਸੀਂ ਕੀਤੀ ਹੈ। ਤੇ ਅਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਇਸ ਦਾ ਮੈਸੇਜ ਦੇ ਰਹੇ ਹਾਂ ਵੀ ਇੱਕ ਜਿੱਦਾਂ ਗੁਰੂ ਨਾਨਕ ਸਾਹਿਬ ਦਾ ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੈ ਵੀ ਸਾਰੇ ਇਕੱਠੇ ਚੱਲੋ, ਕਿਉਂਕਿ ਰੱਬ ਇੱਕ ਹੀ ਹੈਗਾ ਤੇ ਉਹਦੇ ਅਸੀਂ ਸਾਰੇ ਬੱਚੇ ਹਾਂ, ਸਭ ਭੈਣ ਭਰਾ ਰਲ ਮਿਲ ਕੇ ਰਹੋ, ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ। ਇਹਨਾਂ ਬਾਰੇ ਮੈਂ ਕਹਾਂਗਾ, ਸਰਦਾਰ ਸਵਿੰਦਰ ਸਿੰਘ ਜੀ, ਇਹ ਇੱਕ ਖਾਸ ਸਨ ਜਿਨ੍ਹਾਂ ਨੇ ਹਿਸਟਰੀ ਕ੍ਰੀਏਟ ਕੀਤੀ ਸੀ ਯੂਕੇ ਦੇ ਵਿੱਚ। ਜੀ। ਕਿਉਂਕਿ ਉੱਥੋਂ ਦੀ ਜਿਹੜੀ ਕੁਈਨ ਹੈਗੀ, ਉਹਦੇ ਜਿਹੜੇ ਸਪੈਸ਼ਲ ਗਾਰਡ ਹੁੰਦੇ ਹਨ, ਉਹ ਰੈੱਡ ਯੂਨੀਫਾਰਮ ਪਾਉਂਦੇ ਹਨ। ਜੀ। ਤੇ ਉਹਨਾਂ ਦੇ ਸਿਰ ਦੇ ਉੱਪਰ ਇੱਕ ਵੱਡੀ ਬਲੈਕ ਕਲਰ ਦੀ ਕੈਪ ਹੁੰਦੀ ਹੈ।
ਜੀ, ਜੀ।
ਇਹ ਉਹ ਪਹਿਲੇ ਸਿੱਖ ਹਨ ਜਿਨ੍ਹਾਂ ਨੇ ਉਸ ਨੂੰ ਚੇਂਜ ਕੀਤਾ ਤੇ ਦਸਤਾਰ ਦੇ ਨਾਲ ਉਹ ਡਿਊਟੀ ਸੰਭਾਲੀ ਸੀ। ਤੇ ਇਹ ਬੜੀ ਸਾਡੇ
ਬਹੁਤ ਵੱਡੇ ਮਾਣ ਵਾਲੀ ਗੱਲ ਆ, ਪੰਜਾਬ ਦੇ ਲਈ ਬਹੁਤ ਮਾਣ ਹੈ। ਤੁਹਾਡੇ ਵਰਗੇ ਮੁਅੱਜ਼ਜ਼ ਸ਼ਖਸੀਅਤਾਂ ਜਿਨ੍ਹਾਂ ਦੇ ਨਾਲ ਤੁਸੀਂ ਤੁਰਦੇ ਹੋ, ਇੱਕ ਦੂਜੇ ਦੀ ਰਹਿਨੁਮਾਈ ਸਹਿਯੋਗ ਦੇ ਨਾਲ, ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਅਗਾਂਹ ਵੀ ਅਕਾਲ ਪੁਰਖ ਇਸੇ ਤਰ੍ਹਾਂ ਤੁਹਾਡੇ ਤੇ ਕਿਰਪਾ ਕਰੇ, ਸਿੱਖ ਕੌਮ ਇਸੇ ਤਰ੍ਹਾਂ ਵੱਧਦੀ ਫੁੱਲਦੀ ਰਹੇ। ਸੋ ਦੋਸਤੋ, ਇਹ ਸਨ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ, ਜਿਹੜੇ ਸਾਰਾਗੜ੍ਹੀ ਫਾਊਂਡੇਸ਼ਨ ਜਿਹੜੀ ਅਮਰੀਕਾ ਦੇ ਵਿੱਚ ਉਹਦੇ ਫਾਊਂਡਰ ਨੇ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਕਿਉਂਕਿ ਅੱਜ ਸਮੇਂ ਦੀ ਬਹੁਤ ਘਾਟ ਹੈ, ਇਹਨਾਂ ਨੇ ਵੀ ਕਾਫੀ ਮਸਰੂਫ ਨੇ ਤੇ ਸਾਡੇ ਕੋਲ ਵੀ ਉਸੇ ਤਰੀਕੇ ਨਾਲ ਗੱਲਬਾਤ ਕਰਨੀ, ਪਰ ਫਿਰ ਵੀ ਇਹਨਾਂ ਨੇ ਗਾਗਰ 'ਚ ਸਾਗਰ ਭਰਨ ਦੀ ਗੱਲ ਕੀਤੀ ਹੈ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜੋ ਸ਼ਹੀਦਾਂ ਸਿੰਘਾਂ ਦਾ ਕਿਸੇ ਨਾ ਕਿਸੇ ਕਰਕੇ ਇਤਿਹਾਸ ਤੋਂ ਟੁੱਟਦੇ ਜਾ ਰਹੇ ਆ, ਉਹ ਇਸ ਤਰ੍ਹਾਂ ਦੀ ਗੱਲਬਾਤ ਸੁਣ ਕੇ ਜ਼ਰੂਰ ਇਤਿਹਾਸ ਸ਼ਹੀਦਾਂ ਸਿੰਘਾਂ ਨੂੰ ਜ਼ਰੂਰ ਜਾਣਕਾਰ ਤੇ ਉਹਨਾਂ ਦੇ ਨਤਮਸਤਕ ਹੋਣ। ਦਾ ਭਾਰਤ ਲਈ ਚੰਡੀਗੜ੍ਹ ਤੋਂ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਜੀ। Thank you.